ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਮਹਿੰਗੇ ਤੋਂ ਮਹਿੰਗੇ ਕੱਪੜੇ ਜਿੰਨੇ ਮਰਜ਼ੀ ਪਾ ਲਓ, ਲਿਬਾਸ ਚਾਹੇ ਜਿਹੋ ਜਿਹੇ ਮਰਜ਼ੀ ਪਾ ਲਓ, ਪਰ ਉਹ ਤੁਹਾਡੇ ਚੰਗੇ ਜਾਂ ਮਾੜੇ ਕਿਰਦਾਰ ਨੂੰ ਲੁਕੋ ਨਹੀਂ ਸਕਦੇ। ਐਵੇਂ ਇੱਕ ਰਾਜਾ ਹੁੰਦਾ ਸੀ। ਰਾਜੇ ਕੋਲੇ ਇੱਕ ਵਿਦਵਾਨ ਆਉਂਦਾ ਹੁੰਦਾ ਸੀ ਬੜਾ ਵੱਡਾ। ਉਹ ਜਦੋਂ ਵੀ ਉਹ ਦਰਬਾਰ ਦੇ ਵਿੱਚ ਆਉਂਦਾ ਤਾਂ ਰਾਜਾ ਵੀ ਖੁਦ ਆਪਦੀ ਕੁਰਸੀ ਤੋਂ ਉੱਠ ਕੇ ਖੜਾ ਹੋ ਜਾਂਦਾ ਸੀ, ਉਹਦਾ ਇੰਨਾ ਆਦਰ ਮਾਣ ਕਰਦਾ ਸੀ ਤੇ ਉਦੋਂ ਤੱਕ ਖੜਾ ਰਹਿੰਦਾ ਸੀ ਜਦੋਂ ਤੱਕ ਉਹ ਵਿਦਵਾਨ ਆ ਕੇ ਉਹਨੂੰ ਦਿੱਤੀ ਹੋਈ ਕੁਰਸੀ ਤੇ ਨਾ ਬੈਠ ਜਾਂਦਾ ਸੀ। ਫਿਰ ਇੱਕ ਦਿਨ ਰਾਜੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆਉਂਦਾ, ਕਹਿੰਦਾ ਕਿਉਂ ਨਾ ਮੈਂ ਇਹ ਵਿਦਵਾਨ ਜੀ ਨੂੰ ਪੁੱਛਾਂ ਵੀ ਬੰਦੇ ਦਾ ਜਿਹੜਾ ਆਚਰਣ ਹੁੰਦਾ, ਬੰਦੇ ਦਾ ਜਿਹੜਾ ਵਿਵਹਾਰ ਹੁੰਦਾ, ਉਹ ਜ਼ਿਆਦਾ ਵੱਡਾ ਹੁੰਦਾ ਜਾਂ ਉਹਨੂੰ ਕਿੰਨਾ ਗਿਆਨ ਆ ਉਹ ਜ਼ਿਆਦਾ ਵੱਡਾ ਹੁੰਦਾ। ਤੇ ਰਾਜਾ ਇਹ ਸਵਾਲ ਵਿਦਵਾਨ ਨੂੰ ਕਰ ਦਿੰਦਾ। ਵਿਦਵਾਨ ਸੋਚਦਾ ਵੀ ਯਾਰ ਇਹ ਤਾਂ ਬੜਾ ਵੱਡਾ ਸਵਾਲ ਆ, ਵੀ ਇਹਦਾ ਉੱਤਰ ਤਾਂ ਬੜਾ ਸੋਚ ਸਮਝ ਕੇ ਦਿੱਤਾ ਜਾਊ। ਉਹ ਰਾਜੇ ਨੂੰ ਕਹਿੰਦਾ ਵੀ ਮੈਨੂੰ ਦੋ ਚਾਰ ਦਿਨ ਦਿਓ, ਥੋੜਾ ਟਾਈਮ ਦਿਓ, ਮੈਂ ਸੋਚ ਕੇ ਤੁਹਾਨੂੰ ਫਿਰ ਇਸ ਸਵਾਲ ਦਾ ਜਵਾਬ ਦੇਵਾਂਗਾ। ਹੁਣ ਉਹ ਵਿਦਵਾਨ ਜੀ ਇਸ ਸਵਾਲ ਦੀ ਟੈਨਸ਼ਨ ਕਾਫੀ ਲੈ ਜਾਂਦੇ ਆ, ਘਰੇ ਜਾਂਦੇ ਆ, ਚੁੱਪਚਾਪ ਜੇ ਰਹਿੰਦੇ ਆ। ਉਹਦੀ ਪਤਨੀ ਦੇਖਦੀ ਆ ਵੀ ਇਹਨਾਂ ਦੇ ਸੁਭਾਅ ਦੇ ਵਿੱਚ ਕੁਛ ਤਾਂ ਫਰਕ ਆਇਆ, ਕੋਈ ਪ੍ਰੋਬਲਮ ਆ, ਕੋਈ ਮੁਸੀਬਤ ਆ ਜਾਂ ਕਿਸੇ ਟੈਨਸ਼ਨ ਦੇ ਵਿੱਚ ਘਿਰੇ ਹੋਏ ਆ। ਉਹ ਪੁੱਛ ਲੈਂਦੀ ਆ, ਕਹਿੰਦੀ ਵੀ ਕੀ ਗੱਲ ਹੋ ਗਈ, ਤੁਸੀਂ ਚੁੱਪ-ਚੁੱਪ ਜੇ ਰਹਿੰਦੇ ਹੋ, ਕਿਸੇ ਗੱਲ ਦੀ ਚਿੰਤਾ ਹੈ ਤਾਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਤਾਂ ਆਪਣੀ ਪਤਨੀ ਦੇ ਪੁੱਛਣ ਤੇ ਵਿਦਵਾਨ ਦੱਸ ਦਿੰਦਾ ਵੀ ਗੱਲ ਕੁਛ ਨਹੀਂ ਗੀ, ਰਾਜੇ ਨੇ ਇੱਕ ਸਵਾਲ ਪੁੱਛ ਲਿਆ, ਸਵਾਲ ਅਜਿਹਾ ਕਿ ਉਹਦਾ ਜਿਹੜਾ ਉੱਤਰ ਆ ਲੱਭਣ ਦੇ ਵਿੱਚ ਥੋੜੀ ਮੁਸ਼ਕਲ ਜਿਹੀ ਹੋ ਰਹੀ ਆ। ਤਾਂ ਵਿਦਵਾਨ ਦੀ ਪਤਨੀ ਕਹਿੰਦੀ ਵੀ ਮੈਂ ਤੁਹਾਡੀ ਮਦਦ ਕਰ ਸਕਦੀ ਹਾਂ ਇਸ ਕੰਮ ਦੇ ਵਿੱਚ, ਜੇ ਤੁਸੀਂ ਉਹ ਸਵਾਲ ਮੇਰੇ ਨਾਲ ਸ਼ੇਅਰ ਕਰੋ ਤਾਂ। ਸਵਾਲ ਜਾਣਨ ਤੋਂ ਬਾਅਦ ਫਿਰ ਵਿਦਵਾਨ ਦੀ ਪਤਨੀ ਨੇ ਵਿਦਵਾਨ ਜੀ ਨੂੰ ਇੱਕ ਆਈਡੀਆ ਦਿੱਤਾ ਵੀ ਤੁਸੀਂ ਇਸ ਤਰ੍ਹਾਂ ਕਰੋ, ਫਿਰ ਤੁਹਾਨੂੰ ਸਵਾਲ ਦਾ ਜਵਾਬ ਮਿਲ ਸਕਦਾ। ਜਿਹੜਾ ਉਹ ਵਿਦਵਾਨ ਸੀ ਉਹਦੀ ਜਿਹੜੀ ਪਕੜ ਸੀ ਨਾ, ਜਿਹੜੀ ਪਹੁੰਚ ਸੀਗੀ, ਪੂਰੇ ਦਰਬਾਰ ਦੇ ਵਿੱਚ ਹੀ ਸੀਗੀ। ਹਰ ਪਾਸੇ ਉਹਦੀ ਬਹੁਤ ਇੱਜ਼ਤ ਮਾਣ ਹੁੰਦਾ ਸੀ, ਕੋਈ ਉਹਨੂੰ ਰੋਕਦਾ ਨਹੀਂ ਸੀ ਛੇਤੀ। ਆਪਣੀ ਘਰਵਾਲੀ ਦੇ ਦਿੱਤੇ ਆਈਡੀਏ ਦੇ ਮੁਤਾਬਕ ਵਿਦਵਾਨ ਜੀ ਦਰਬਾਰ ਦੇ ਖਜ਼ਾਨੇ ਕੋਲੇ ਚਲੇ ਗਏ ਤੇ ਖਜ਼ਾਨੇ ਦੇ ਵਿੱਚੋਂ ਦੋ ਮੋਤੀ ਚੁੱਕ ਲਏ। ਇਹ ਸਾਰਾ ਸੀਨ ਜਿਹੜਾ ਉੱਥੇ ਖਜ਼ਾਨਚੀ ਬੈਠਾ ਸੀ ਉਹ ਦੇਖ ਲੈਂਦਾ, ਪਰ ਹੁਣ ਵਿਦਵਾਨ ਜੀ ਦੀ ਦਰਬਾਰ ਦੇ ਵਿੱਚ ਇੱਜ਼ਤ ਮਾਣ ਬਹੁਤ ਸੀ। ਉਹ ਖਜ਼ਾਨਚੀ ਕਹਿੰਦਾ ਵੀ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਇਹ ਕਰ ਸਕਦੇ, ਸ਼ਾਇਦ ਕੋਈ ਜ਼ਰੂਰਤ ਹੋਊਗੀ। ਉਹਨੇ ਇਗਨੋਰ ਕਰਤਾ। ਵਿਦਵਾਨ ਜੀ ਅਗਲੇ ਦਿਨ ਫੇਰ ਗਏ, ਫੇਰ ਖਜ਼ਾਨੇ ਦੇ ਵਿੱਚੋਂ ਦੋ ਮੋਤੀ ਚੱਕ ਲਏ। ਖਜ਼ਾਨਚੀ ਨੇ ਫੇਰ ਇਗਨੋਰ ਕਰਤਾ ਵੀ ਵੈਸੇ ਹੀ ਹੋਊਗਾ, ਕੋਈ ਐਡੀ ਗੱਲ ਨਹੀਂ ਹੈ, ਵੀ ਇਹ ਇਸ ਤਰ੍ਹਾਂ ਨਹੀਂ ਕਰ ਸਕਦੇ। ਵਿਦਵਾਨ ਜੀ ਲਗਾਤਾਰ ਇਸ ਤਰ੍ਹਾਂ ਹੀ ਕਰਦੇ ਰਹੇ ਚਾਰ ਪੰਜ ਦਿਨ ਤੱਕ। ਫਿਰ ਖਜ਼ਾਨਚੀ ਤੋਂ ਰਿਹਾ ਨਹੀਂ ਗਿਆ, ਉਹਨੇ ਜਾ ਕੇ ਰਾਜੇ ਨੂੰ ਦੱਸਤਾ। ਇਸ ਗੱਲ ਦੇ ਉੱਤੇ ਰਾਜੇ ਨੂੰ ਵੀ ਯਕੀਨ ਨਹੀਂ ਹੋਇਆ। ਰਾਜੇ ਨੇ ਆਪਣੇ ਮੰਤਰੀਆਂ ਨੂੰ ਕਿਹਾ, ਇੱਕ ਟੀਮ ਬਿਠਾਓ, ਇੱਕ ਜਾਂਚ ਕਰਾਓ ਇਸ ਗੱਲ ਦੀ ਵੀ ਕੀ ਇਹ ਸੱਚ ਆ, ਮੈਨੂੰ ਲੱਗਦਾ ਨਹੀਂ ਵੀ ਵਿਦਵਾਨ ਜੀ ਇਸ ਤਰ੍ਹਾਂ ਕਰਨਗੇ। ਮੰਤਰੀਆਂ ਦੀ ਜਾਂਚ ਪੜਤਾਲ ਤੋਂ ਪਤਾ ਲੱਗਿਆ ਵੀ ਹਾਂ ਇਹ ਸੱਚ ਆ, ਵੀ ਵਿਦਵਾਨ ਜੀ ਰੋਜ਼ ਖਜ਼ਾਨੇ ਕੋਲ ਜਾਂਦੇ ਆ, ਦੋ ਮੋਤੀ ਚੁੱਕਦੇ ਆ। ਫਿਰ ਜਾ ਕੇ ਰਾਜੇ ਨੂੰ ਵੀ ਯਕੀਨ ਹੁੰਦਾ ਵੀ ਹਾਂ ਕਿਤੇ ਨਾ ਕੁਛ ਨਾ ਕੁਛ ਤਾਂ ਗੜਬੜੀ ਹੈ। ਅਗਲੇ ਦਿਨ ਦਰਬਾਰ ਸਜਦਾ, ਉਹ ਵਿਦਵਾਨ ਜੀ ਵੀ ਆਉਂਦੇ ਆ। ਅੱਗੇ ਜਦੋਂ ਵਿਦਵਾਨ ਜੀ ਆਉਂਦੇ ਸੀ ਤਾਂ ਰਾਜਾ ਵੀ ਆਪਦੀ ਕੁਰਸੀ ਤੋਂ ਉੱਠ ਕੇ ਖੜਾ ਹੋ ਜਾਂਦਾ ਸੀ, ਪਰ ਅੱਜ ਰਾਜਾ ਆਪਦੀ ਕੁਰਸੀ ਤੋਂ ਉੱਠ ਕੇ ਖੜਾ ਨਹੀਂ ਹੋਇਆ। ਰਾਜੇ ਦਾ ਤਾਂ ਦਿਮਾਗ ਖਰਾਬ ਹੋਇਆ ਹੋਇਆ ਸੀ ਵੀ ਮੈਂ ਇਹਨਾਂ ਦਾ ਇੰਨਾ ਸਨਮਾਨ ਕਰਦਾ ਵੀ ਇਹ ਖਜ਼ਾਨੇ ਦੇ ਵਿੱਚੋਂ ਚੋਰੀ ਕਰੀ ਜਾਂਦੇ ਆ।
ਹੁਣ ਵਿਦਵਾਨ ਜੀ ਆਉਂਦੇ ਆ, ਆ ਕੇ ਆਪਦੀ ਕੁਰਸੀ ਤੇ ਬਹਿ ਜਾਂਦੇ ਆ। ਜਿਹੜੇ ਆਸੇ-ਪਾਸੇ ਹੋਰ ਲੋਕ ਖੜੇ ਹੁੰਦੇ ਆ, ਉਹ ਸੋਚਦੇ ਆ ਵੀ ਕੀ ਗੱਲ ਹੋ ਗਈ ਵੀ ਰਾਜੇ ਨੇ ਅੱਜ ਵਿਦਵਾਨ ਜੀ ਦਾ ਸਨਮਾਨ ਕੀਤਾ ਹੀ ਨਹੀਂ। ਪਰ ਵਿਦਵਾਨ ਨੂੰ ਪਤਾ ਲੱਗ ਗਿਆ ਸੀ ਜਿਹੜੀ ਮੇਰੀ ਦਵਾਈ ਆ ਉਹ ਕੰਮ ਕਰ ਗਈ। ਫਿਰ ਰਾਜੇ ਤੋਂ ਰਿਹਾ ਨਹੀਂ ਗਿਆ। ਰਾਜੇ ਨੇ ਸਿੱਧਾ ਹੀ ਵਿਦਵਾਨ ਜੀ ਨੂੰ ਪੁੱਛ ਲਿਆ ਵੀ ਕੀ ਤੁਸੀਂ ਚੋਰੀ ਕਰਦੇ ਹੋ? ਤਾਂ ਅੱਗੇ ਉਹ ਵਿਦਵਾਨ ਜੀ ਕਹਿੰਦੇ ਵੀ ਹਾਂ, ਮੈਂ ਕਰਦਾ। ਰਾਜਾ ਕਹਿੰਦਾ ਵੀ ਤੁਸੀਂ ਮੋਤੀ ਚੁੱਕਦੇ ਹੋ ਉੱਥੋਂ ਖਜ਼ਾਨੇ 'ਚ? ਤਾਂ ਵਿਦਵਾਨ ਜੀ ਕਹਿੰਦੇ ਵੀ ਹਾਂ, ਚੁੱਕੇ ਨੇ, ਆਹ ਲਓ ਤੁਹਾਡੇ ਮੋਤੀ ਮੇਰੇ ਕੋਲੇ ਨੇ। ਤਾਂ ਅੱਗੇ ਉਹ ਰਾਜਾ ਹੈਰਾਨ ਹੋ ਕੇ ਕਹਿੰਦਾ ਵੀ ਜੇ ਤੁਸੀਂ ਇਹ ਮੋਤੀ ਮੈਨੂੰ ਹੀ ਦੇਣੇ ਸੀ, ਫਿਰ ਤੁਸੀਂ ਉਹ ਖਜ਼ਾਨੇ ਦੇ ਵਿੱਚੋਂ ਚੋਰੀ ਕਿਉਂ ਕੀਤੇ? ਤਾਂ ਅੱਗੇ ਉਹ ਵਿਦਵਾਨ ਜੀ ਕਹਿੰਦੇ ਵੀ ਇਹ ਮੈਂ ਤਾਂ ਕੀਤਾ ਵੀ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਸਕਾਂ। ਅੱਜ ਵੀ ਮੇਰੇ ਕੋਲੇ ਓਨਾ ਹੀ ਗਿਆਨ ਆ ਜਿੰਨਾ ਦੋ ਚਾਰ ਦਿਨ ਪਹਿਲਾਂ ਸੀ। ਮੇਰੇ ਗਿਆਨ ਦੇ ਵਿੱਚ ਕੋਈ ਕਮੀ ਨਹੀਂ ਆਈ, ਪਰ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਮੈਂ ਚੋਰੀ ਕਰਦਾ, ਇਸ ਕਰਕੇ ਤੁਸੀਂ ਮੇਰੇ ਸਨਮਾਨ ਦੇ ਵਿੱਚ ਥੋੜੀ ਜਿਹੀ ਕਟੌਤੀ ਕਰਨ ਲੱਗ ਗਏ। ਅੱਜ ਤੁਸੀਂ ਮੇਰੇ ਆਉਣ ਤੇ ਖੜੇ ਨਹੀਂ ਹੋਏ ਕੁਰਸੀ ਤੋਂ। ਅੱਜ ਤੁਸੀਂ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਵੀ ਨਹੀਂ ਕੀਤੀ। ਕਿਉਂ? ਕਿਉਂਕਿ ਅੱਜ ਤੁਹਾਨੂੰ ਮੇਰਾ ਆਚਰਣ ਪਤਾ ਲੱਗ ਗਿਆ, ਅੱਜ ਤੁਹਾਨੂੰ ਮੇਰਾ ਵਿਵਹਾਰ ਪਤਾ ਲੱਗ ਗਿਆ, ਅੱਜ ਤੁਸੀਂ ਮੇਰੇ ਨਾਲ ਨਾਰਾਜ਼ ਹੋ। ਗਿਆਨ ਤਾਂ ਮੇਰੇ ਕੋਲੇ ਅੱਜ ਵੀ ਓਨਾ ਹੀ ਆ ਜਿੰਨਾ ਚਾਰ ਪੰਜ ਦਿਨ ਪਹਿਲਾਂ ਸੀ। ਹੁਣ ਮੋਤੀ ਮੈਂ ਉੱਥੋਂ ਤਾਂ ਚੋਰੀ ਕੀਤੇ ਸੀ ਕਿਉਂਕਿ ਤੁਹਾਡੇ ਸਵਾਲ ਦਾ ਜਵਾਬ ਮਿਲ ਸਕੇ। ਇਹ ਛੋਟੀ ਜਿਹੀ ਕਹਾਣੀ ਦੋਸਤੋ ਆਪਾਂ ਨੂੰ ਸਿਖਾਉਂਦੀ ਆ ਕਿ ਆਪਾਂ ਗਿਆਨ ਚਾਹੇ ਜਿੰਨਾ ਮਰਜ਼ੀ ਇਕੱਠਾ ਕਰ ਲਈਏ, ਪਰ ਜਿੰਨਾ ਚਿਰ ਉਸ ਗਿਆਨ ਨੂੰ ਆਪਾਂ ਆਪਦੇ ਵਿਵਹਾਰ, ਆਪਣੇ ਆਚਰਣ, ਆਪਣੀਆਂ ਆਦਤਾਂ, ਆਪਣੇ ਸੁਭਾਅ ਦੇ ਵਿੱਚ ਨਹੀਂ ਪਾਉਂਦੇ, ਜਿੰਨਾ ਚਿਰ ਉਸ ਗਿਆਨ ਨੂੰ ਆਪਾਂ ਆਪਦੇ ਉੱਤੇ ਲਾਗੂ ਨਹੀਂ ਕਰਦੇ, ਉਹਦੀ ਆਦਤ ਨਹੀਂ ਬਣਾਉਂਦੇ, ਉਨਾ ਚਿਰ ਉਹ ਗਿਆਨ ਕਿਸੇ ਕੰਮ ਦਾ ਨਹੀਂ। ਜਦੋਂ ਤੱਕ ਆਪਾਂ ਆਪਣਾ ਬਿਹੇਵੀਅਰ ਚੇਂਜ ਨਹੀਂ ਕਰਾਂਗੇ, ਉਨਾ ਚਿਰ ਸਾਹਮਣੇ ਵਾਲੀਆਂ ਚੀਜ਼ਾਂ ਵੀ ਨਹੀਂ ਬਦਲਣਗੀਆਂ। ਉਨਾ ਚਿਰ ਤੁਹਾਨੂੰ ਕਿੰਨਾ ਵੀ ਗਿਆਨ ਆ ਉਹ ਕਿਸੇ ਕੰਮ ਦਾ ਨਹੀਂ। ਚਾਹੇ ਤੁਸੀਂ ਕਿਤਾਬਾਂ ਪੜ੍ਹ ਲਓ, ਚਾਹੇ ਤੁਸੀਂ ਨਾਵਲ ਪੜ੍ਹ ਲਓ, ਚਾਹੇ ਤੁਸੀਂ ਵੀਡੀਓਜ਼ ਦੇਖ ਲਓ, ਚਾਹੇ ਤੁਸੀਂ ਜੋ ਮਰਜ਼ੀ ਕਰ ਲਓ, ਜਦੋਂ ਤੱਕ ਉਹਨੂੰ ਤੁਸੀਂ ਆਪਣੇ ਵਿਵਹਾਰ ਦੇ ਵਿੱਚ ਨਹੀਂ ਲੈ ਕੇ ਆਉਂਦੇ, ਆਪਣੇ ਬਿਹੇਵੀਅਰ 'ਚ ਨਹੀਂ ਲੈ ਕੇ ਆਉਂਦੇ, ਆਪਣੇ ਸੁਭਾਅ 'ਚ ਨਹੀਂ ਲੈ ਕੇ ਆਉਂਦੇ, ਆਪਣੇ ਤੇ ਲਾਗੂ ਨਹੀਂ ਕਰਦੇ, ਉਨਾ ਚਿਰ ਕੋਈ ਫਾਇਦਾ ਨਹੀਂ। ਉਨਾ ਚਿਰ ਇਹ ਸਾਰਾ ਕੁਝ ਵੇਸਟ ਆ। ਹਾਂ, ਜਿੱਦਣ ਤੁਸੀਂ ਲਾਗੂ ਕਰ ਲਿਆ, ਜਿੱਦਣ ਤੁਸੀਂ ਆਪਣੇ ਆਪ ਨੂੰ ਬਦਲ ਲਿਆ, ਇਹਨਾਂ ਚੀਜ਼ਾਂ ਨੂੰ ਆਪਣੇ ਤੇ ਲਾ ਕੇ ਜ਼ਿੰਦਗੀ ਦੇ ਵਿੱਚ ਵਿਚਰਨ ਲੱਗ ਗਏ, ਲੋਕਾਂ ਦੇ ਵਿੱਚ ਵਿਚਰਨ ਲੱਗ ਗਏ, ਉੱਦਣ ਤੁਹਾਨੂੰ ਇਹਦਾ ਫਾਇਦਾ ਬਹੁਤ ਵੱਡਾ ਹੋਊਗਾ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ, ਮੇਰੇ ਪੇਜ ਨੂੰ ਫੋਲੋ ਕਰਨਾ ਅਜੇ ਤੱਕ ਜਿਨ੍ਹਾਂ ਨੇ ਨਹੀਂ ਕੀਤਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।